ਤੇ ਅੱਜ ਸਵੇਰੇ ਮੈਨੂੰ ਪਤਾ ਲੱਗਿਆ ਵੀ ਸਾਡਾ ਤਾਲਾ ਖੁੱਲ੍ਹਿਆ ਹੋਇਆ। ਘਰ ਆ ਕੇ ਦੇਖਿਆ ਮੈਂ ਤੇ ਤਾਲਾ ਟੁੱਟਿਆ ਹੋਇਆ। ਗੋਦਰੇਜ ਦੀ ਅਲਮੀਰਾ ਹੈਗੀ ਹੈ, ਉਹ ਬਿਲਕੁਲ ਸਾਰੀ ਉਹਨਾਂ ਨੇ ਖਾਲੀ ਕਰ ਦਿੱਤੀ ਹੋਈ ਹੈ, ਥੱਲੇ ਸੁੱਟੀ ਹੋਇਆ ਸਮਾਨ ਸਾਰਾ ਕੱਢ ਕੇ। ਜਿਹੜੀ ਮੇਰੀ ਨਾਲ ਦੀ ਅਲਮੀਰਾ ਹੈ ਕੱਪੜਿਆਂ ਵਾਲੀ, ਉਹ ਵੀ ਸਾਰੇ ਉਹਨਾਂ ਨੇ ਖਾਲੀ ਕਰਕੇ ਤੇ ਉਹਦੇ ਸਮਾਨ ਕੱਢ ਕੇ ਲੈ ਗਏ ਹੋਏ ਨੇ, ਕੈਸ਼ ਵੀ। 2 ਕੁ ਲੱਖ ਰੁਪਏ ਜੀ, 2 ਪਲੱਸ।
ਤੇ ਜੇਵਰਾਤ?
ਜੇਵਰਾਤ ਸਰ 15 ਕੁ ਤੋਲੇ ਸੋਨਾ ਹੈ ਔਰ ਅੱਧਾ ਕਿਲੋ ਤੋਂ ਚਾਂਦੀ ਹੋਣੀ ਹੈ। ਦੇਵੇਂਦਰ ਮਹਾਜਨ ਜੀ।
ਕਿਹੜਾ ਮੁਹੱਲਾ ਹੈ?
ਸ਼ੇਖਾਂ ਮਹੱਲਾ, ਨਾਰੋਵਾਲ ਵਾਲੇ।
ਕੀ ਸਰ ਗੱਲ ਹੋਈ ਹੈ ਤੁਹਾਡੇ ਨਾਲ?
ਸਰ, ਇਸ ਤਰ੍ਹਾਂ ਵੀ ਅਸੀਂ ਸੰਡੇ ਦੁਪਹਿਰ ਨੂੰ 3, 3:15 ਦੇ ਬਾਅਦ ਘਰ ਨੂੰ ਤਾਲਾ ਲਗਾ ਕੇ ਗਏ ਹਾਂ ਆਪਣੀ ਬੇਟੀ ਕੋਲ। ਬੇਟੀ ਸਾਡੀ ਜਸੂਰ ਹੈਗੀ ਹੈ, NDRF 'ਚ ਡਿਪਟੀ ਕਮਾਂਡੈਂਟ। ਮੇਰੇ ਜਿਹੜੇ ਸਨ ਇਨ ਲਾ ਨੇ, ਉਹ ਵੀ CMO ਨੇ, ਚੀਫ ਮੈਡੀਕਲ ਅਫੀਸਰ, ਦੋਨੋਂ ਡਾਕਟਰ ਨੇ, ਉਹਨਾਂ ਕੋਲ ਗਏ ਹਾਂ ਅਸੀਂ। ਤੇ ਅੱਜ ਸਵੇਰੇ ਮੈਨੂੰ ਪਤਾ ਲੱਗਿਆ ਵੀ ਸਾਡਾ ਤਾਲਾ ਖੁੱਲ੍ਹਿਆ ਹੋਇਆ। ਘਰ ਆ ਕੇ ਦੇਖਿਆ ਮੈਂ ਤੇ ਤਾਲਾ ਟੁੱਟਿਆ ਹੋਇਆ, ਦਰਵਾਜ਼ੇ ਸਾਰੇ ਖੁੱਲ੍ਹੇ ਹੋਏ ਹੈ ਔਰ ਮੇਰੀ ਜਿਹੜੀ ਗੋਦਰੇਜ ਦੀ ਅਲਮੀਰਾ ਹੈਗੀ ਹੈ, ਉਹ ਬਿਲਕੁਲ ਸਾਰੀ ਉਹਨਾਂ ਨੇ ਖਾਲੀ ਕਰ ਦਿੱਤੀ ਹੋਈ ਹੈ, ਥੱਲੇ ਸੁੱਟੀ ਹੋਇਆ ਸਮਾਨ ਸਾਰਾ ਕੱਢ ਕੇ। ਜਿਹੜੀ ਮੇਰੀ ਨਾਲ ਦੀ ਅਲਮੀਰਾ ਹੈ ਕੱਪੜਿਆਂ ਵਾਲੀ, ਉਹ ਵੀ ਸਾਰੇ ਉਹਨਾਂ ਨੇ ਖਾਲੀ ਕਰਕੇ ਤੇ ਉਹਦੇ ਸਮਾਨ ਕੱਢ ਕੇ ਲੈ ਗਏ ਹੋਏ ਨੇ, ਕੈਸ਼ ਵੀ ਪਲੱਸ ਆਲ ਬਿਲੋਂਗਿੰਗ।
ਸਰ, ਕਿੰਨਾ ਕੈਸ਼ ਸੀ?
ਹਾਂਜੀ, 2 ਕੁ ਲੱਖ ਰੁਪਏ ਜੀ, 2 ਪਲੱਸ।
ਤੇ ਜੇਵਰਾਤ?
ਜੇਵਰਾਤ ਸਰ 15 ਕੁ ਤੋਲੇ ਸੋਨਾ ਹੈ ਔਰ ਅੱਧਾ ਕਿਲੋ ਤੋਂ ਚਾਂਦੀ ਹੋਣੀ ਹੈ।
ਸਰ, ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ, ਹਾਂਜੀ ਸਰ, ਹੁਣੇ ਉਹਨਾਂ ਨੂੰ ਐਪਲੀਕੇਸ਼ਨ ਦੇ ਕੇ ਆਏ ਆ, ਪਰ ਉਹ ਅਜੇ ਆਏ ਨਹੀਂ ਤਫਤੀਸ਼ ਕਰਨ, ਉਹ ਆ ਰਹੇ ਨੇ।
ਪੁਲਿਸ ਨੂੰ ਕੀ ਮੰਗ ਕਰਦੇ ਹੋ?
ਸਰ, ਇਹੀ ਵੀ ਸਾਨੂੰ ਜਲਦੀ ਤੋਂ ਜਲਦੀ ਇਹ ਜਿਹੜੇ ਕਲਪਰੀਟ ਹੈਗੇ ਪਕੜੇ ਜਾਣ ਤੇ ਸਾਨੂੰ ਇਨਸਾਫ ਦਿਲਾਇਆ ਜਾਏ, ਸਾਡਾ ਸਮਾਨ ਵਾਪਸ ਦਿਲਾਇਆ ਜਾਏ ਐਟ the earliest.